ਜਦੋਂ ਬੱਚਿਆਂ ਨੂੰ ਮਾਂ ਪਿਓ ਨਾਲੋਂ ਪੈਸੇ ਜ਼ਿਆਦਾ ਪਿਆਰੇ ਹੋ ਜਾਣ ਤਾਂ। ਤੇਜ਼ ਕਦਮਾਂ ਨਾਲ ਚੱਲਦੇ ਹੋਏ ਸੋਮਨਾਥ ਜੀ ਘਰ ਦੇ ਅੰਦਰ ਆ ਰਹੇ ਸੀ। ਗੁੱਸੇ ਦੀ ਅੱਗ ਉਹਨਾਂ ਦੇ ਦਿਲ ਵਿੱਚ ਦਹਿਕ ਰਹੀ ਸੀ। ਪੁਲਿਸ ਨੂੰ ਫੋਨ ਉਹਨਾਂ ਨੇ ਪਹਿਲਾਂ ਹੀ ਕਰ ਦਿੱਤਾ ਸੀ। ਜਿਵੇਂ ਹੀ ਘਰ ਦੇ ਅੰਦਰ ਆਏ ਤਾਂ ਉਹਨਾਂ ਨੇ ਆਪਣੀ ਬਹੂ ਮੀਨਾ ਦੇ ਹੱਸਣ ਦੀ ਆਵਾਜ਼ ਸੁਣੀ, ਜੋ ਆਪਣੇ ਪਤੀ ਮਨੀਸ਼ ਦੇ ਨਾਲ ਬਾਹਰ ਘੁੰਮਣ ਜਾਣ ਦਾ ਪਲਾਨ ਬਣਾ ਰਹੀ ਸੀ। ਦੋਨਾਂ ਦੇ ਚਿਹਰੇ ਖੁਸ਼ੀ ਨਾਲ ਖਿੜੇ ਹੋਏ ਸੀ। ਇਹ ਦੇਖਦੇ ਹੀ ਸੋਮਨਾਥ ਜੀ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਹੱਦ ਹੋ ਗਈ ਬੇਸ਼ਰਮੀ ਦੀ। ਪੈਸਿਆਂ ਦਾ ਇੰਨਾ ਲਾਲਚ ਕਿ ਤੁਸੀਂ ਆਪਣੀ ਮਾਂ ਦੀ ਜ਼ਿੰਦਗੀ ਹੀ ਖਤਰੇ ਵਿੱਚ ਪਾ ਦਿੱਤੀ। ਉੱਥੇ ਮੇਰੀ ਪਤਨੀ ਵਿਚਾਰੀ ਹਸਪਤਾਲ ਵਿੱਚ ਪਈ ਜ਼ਿੰਦਗੀ ਤੇ ਮੌਤ ਨਾਲ ਲੜ ਰਹੀ ਹੈ ਤੇ ਤੁਸੀਂ ਇੱਥੇ ਜਸ਼ਨ ਮਨਾ ਰਹੇ ਹੋ। ਸ਼ਰਮ ਨਹੀਂ ਆਈ ਤੁਹਾਨੂੰ ਦੋਨਾਂ ਨੂੰ ਐਨੀ ਘਿਨਾਉਣੀ ਹਰਕਤ ਕਰਦੇ ਹੋਏ? ਆਪਣੇ ਹੀ ਘਰ ਵਿੱਚ ਤੁਸੀਂ ਚੋਰੀ ਕਰ ਲਈ। ਸੋਮਨਾਥ ਜੀ ਦੀਆਂ ਇਹ ਗੱਲਾਂ ਸੁਣ ਕੇ ਉਹਨਾਂ ਦੀ ਬਹੂ ਮੀਨਾ ਬੋਲੀ, ਬਾਊ ਜੀ, ਇਸ ਉਮਰ ਵਿੱਚ ਇੰਨਾ ਕਸ਼ਟ ਝੱਲਣ ਦੀ ਕੀ ਜ਼ਰੂਰਤ ਪਈ ਹੈ ਤੁਹਾਨੂੰ? ਤੁਹਾਡੇ ਦੋਨਾਂ ਦੀ ਹੁਣ ਉਮਰ ਹੋ ਚੱਲੀ ਹੈ ਤੇ ਤੁਸੀਂ ਇਸ ਉਮਰ 'ਚ ਉਹਨਾਂ ਤੇ ਇੰਨਾ ਪੈਸਾ ਪਾਣੀ ਦੀ ਤਰ੍ਹਾਂ ਵਹਾਈ ਜਾ ਰਹੇ ਹੋ। ਮਾਂ ਜੀ ਨੂੰ ਉਹਨਾਂ ਦੀ ਹਾਲਤ ਤੇ ਛੱਡ ਦਿਓ ਤੇ ਚੈਨ ਨਾਲ ਰਹੋ ਤੇ ਸਾਨੂੰ ਵੀ ਚੈਨ ਨਾਲ ਜਿਉਣ ਦਿਓ। ਇੰਨਾ ਸੁਣਦੇ ਹੀ ਸੋਮਨਾਥ ਜੀ ਗੁੱਸੇ ਨਾਲ ਭਰ ਗਏ ਤੇ ਉਹਨਾਂ ਨੇ ਇੱਕ ਜ਼ੋਰਦਾਰ ਥੱਪੜ ਆਪਣੀ ਬਹੂ ਦੀ ਗੱਲ੍ਹ ਤੇ ਜੜ ਦਿੱਤਾ। ਬਾਊ ਜੀ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੀ ਪਤਨੀ ਨੂੰ ਹੱਥ ਲਾਉਣ ਦੀ? ਉਸੇ ਵੇਲੇ ਇੱਕ ਹੋਰ ਥੱਪੜ ਦੀ ਆਵਾਜ਼ ਨਾਲ ਪੂਰਾ ਘਰ ਗੂੰਜ ਉੱਠਿਆ ਤੇ ਮਨੀਸ਼ ਆਪਣੇ ਗੱਲ੍ਹ ਤੇ ਹੱਥ ਰੱਖ ਕੇ ਚੁੱਪਚਾਪ ਖੜ੍ਹਾ ਹੋ ਗਿਆ। ਫਿਰ ਸੋਮਨਾਥ ਜੀ ਬੋਲੇ, ਕਿ ਇਸੇ ਦਿਨ ਲਈ ਮੈਂ ਤੈਨੂੰ ਪੜ੍ਹਾ ਲਿਖਾ ਕੇ ਵੱਡਾ ਕੀਤਾ ਸੀ ਕਿ ਤੂੰ ਆਪਣੇ ਮਾਂ ਪਿਓ ਨੂੰ ਹੀ ਖੂਨ ਦੇ ਹੰਝੂ ਰਵਾਵੇਂ? ਉਸੇ ਸਮੇਂ ਦੋ ਪੁਲਿਸ ਵਾਲੇ ਵੀ ਘਰ ਦੇ ਅੰਦਰ ਆਏ। ਉਹਨਾਂ ਨੂੰ ਦੇਖਦੇ ਹੀ ਮਨੀਸ਼ ਤੇ ਮੀਨਾ ਦੇ ਪਸੀਨੇ ਛੁੱਟ ਗਏ। ਸੋਮਨਾਥ ਜੀ ਬੋਲੇ, ਇੰਸਪੈਕਟਰ ਸਾਹਿਬ, ਗ੍ਰਿਫਤਾਰ ਕਰ ਲਓ ਇਹਨਾਂ ਦੋਨਾਂ ਨੂੰ। ਮੈਨੂੰ ਇਹੋ ਜਿਹੀ ਔਲਾਦ ਦੀ ਕੋਈ ਜ਼ਰੂਰਤ ਨਹੀਂ ਜੋ ਆਪਣੇ ਮਾਂ-ਪਿਓ ਨੂੰ ਮਾਰਨ ਦੀ ਰਾਹ ਦੇਖ ਰਹੀ ਹੋਵੇ। ਇੰਨਾ ਸੁਣਦੇ ਮਨੀਸ਼ ਆਪਣੇ ਪਿਓ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਬੋਲਿਆ, ਨਹੀਂ ਬਾਊ ਜੀ, ਇਸ ਤਰ੍ਹਾਂ ਨਾ ਕਰੋ, ਅਸੀਂ ਬਰਬਾਦ ਹੋ ਜਾਵਾਂਗੇ, ਕਿਤੇ ਦੇ ਨਹੀਂ ਰਹਾਂਗੇ, ਬਸ ਇੱਕ ਵਾਰ ਸਾਨੂੰ ਮਾਫ ਕਰ ਦਿਓ। ਬਸ ਪੁੱਤ, ਐਨੇ ਵਿੱਚ ਹੀ ਹੇਕੜੀ ਨਿਕਲ ਗਈ ਤੇਰੀ। ਅੱਜ ਵੀ ਮੈਂ ਉਸ ਦਿਨ ਨੂੰ ਯਾਦ ਕਰਕੇ ਰੋ ਪੈਂਦਾ ਹਾਂ ਜਦ ਮੈਂ ਤੇਰੇ ਸਾਹਮਣੇ ਤੇਰੀ ਮਾਂ ਦਾ ਇਲਾਜ ਕਰਵਾਉਣ ਲਈ ਮਿੰਨਤਾਂ ਕਰ ਰਿਹਾ ਸੀ। ਇੰਨਾ ਕਹਿੰਦੇ ਕਹਿੰਦੇ ਸੋਮਨਾਥ ਜੀ ਅਤੀਤ ਦੀਆਂ ਯਾਦਾਂ ਵਿੱਚ ਚਲੇ ਗਏ ਤੇ ਉਸ ਦਿਨ ਨੂੰ ਯਾਦ ਕਰਨ ਲੱਗੇ ਜਿਸ ਦਿਨ ਉਹਨਾਂ ਦੀ ਪਤਨੀ ਆਸ਼ਾ ਦੀ ਟੈਸਟ ਰਿਪੋਰਟ ਆਈ ਸੀ ਤੇ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਉਹਨਾਂ ਦੀ ਪਤਨੀ ਨੂੰ ਕੈਂਸਰ ਵਰਗੀ ਗੰਭੀਰ ਬਿਮਾਰੀ ਹੋ ਗਈ ਹੈ।
ਇਹ ਗੱਲ ਸੁਣ ਕੇ ਸੋਮਨਾਥ ਜੀ ਦਾ ਦਿਲ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਪਰ ਡਾਕਟਰ ਨੇ ਦੱਸਿਆ ਸੀ ਕਿ ਅੱਜ ਕੱਲ੍ਹ ਮੈਡੀਕਲ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਜੇਕਰ ਸਹੀ ਸਮੇਂ ਤੇ ਆਪਰੇਸ਼ਨ ਕਰ ਦਿੱਤਾ ਜਾਵੇ ਤਾਂ ਇਹ ਬਿਮਾਰੀ ਵੀ ਠੀਕ ਹੋ ਸਕਦੀ ਹੈ, ਪਰ ਖਰਚਾ ਲੱਖਾਂ ਦਾ ਹੋਵੇਗਾ। ਸੋਮਨਾਥ ਜੀ ਨੇ ਠਾਣ ਲਿਆ ਕਿ ਉਹ ਆਪਣੀ ਪਤਨੀ ਦੀ ਜਾਨ ਬਚਾ ਕੇ ਹੀ ਰਹਿਣਗੇ। ਜਦ ਘਰ ਆ ਕੇ ਉਹਨਾਂ ਨੇ ਇਹ ਗੱਲ ਆਪਣੇ ਪੁੱਤ ਨੂੰ ਦੱਸੀ ਤਾਂ ਉਸ ਨੂੰ ਵੀ ਸਦਮਾ ਲੱਗਿਆ। ਉਸਨੇ ਆਪਣੇ ਪਿਓ ਨੂੰ ਕਿਹਾ, ਬਾਊ ਜੀ, ਤੁਸੀਂ ਚਿੰਤਾ ਨਾ ਕਰੋ, ਅਸੀਂ ਮਾਂ ਦਾ ਚੰਗੇ ਤੋਂ ਚੰਗਾ ਇਲਾਜ ਕਰਵਾਵਾਂਗੇ ਤੇ ਉਹ ਕੁਝ ਹੀ ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਣਗੇ। ਪਰ ਪਤਾ ਨਹੀਂ ਰਾਤ ਨੂੰ ਪੁੱਤ ਤੇ ਬਹੂ ਵਿੱਚ ਆਪਸ 'ਚ ਕੀ ਗੱਲ ਹੋਈ ਕਿ ਅਗਲੇ ਦਿਨ ਹੀ ਪੁੱਤ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਮਾਂ ਦੀ ਹੁਣ ਉਮਰ ਹੋ ਚੁੱਕੀ ਹੈ ਤੇ ਉਹਨਾਂ ਤੇ ਪੈਸਾ ਲਗਾਉਣ ਦਾ ਮਤਲਬ ਪੈਸਾ ਬਰਬਾਦ ਕਰਨਾ ਹੈ ਤੇ ਬਰਬਾਦ ਕਰਨ ਲਈ ਮੇਰੇ ਕੋਲ ਪੈਸੇ ਨਹੀਂ ਹਨ। ਆਪਣੇ ਪੁੱਤ ਦੇ ਮੂੰਹੋਂ ਇਹ ਗੱਲ ਸੁਣ ਕੇ ਸੋਮਨਾਥ ਜੀ ਹੈਰਾਨ ਰਹਿ ਗਏ। ਉਹਨਾਂ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ, ਪਰ ਉਹਨਾਂ ਨੇ ਹਿੰਮਤ ਨਾ ਹਾਰਦੇ ਹੋਏ ਆਪਣੀ ਪਤਨੀ ਦਾ ਪੂਰਾ ਧਿਆਨ ਰੱਖਿਆ। ਰੋਜ਼ ਸਵੇਰੇ ਸ਼ਾਮ ਉਸ ਨੂੰ ਸੈਰ ਲਈ ਲੈ ਕੇ ਜਾਂਦੇ। ਇੱਕ ਦਿਨ ਪਾਰਕ ਵਿੱਚ ਸੈਰ ਕਰਦੇ ਹੋਏ ਉਹਨਾਂ ਦੀ ਆਪਣੇ ਦੋਸਤ ਨਾਲ ਮੁਲਾਕਾਤ ਹੋਈ। ਗੱਲਾਂ ਹੀ ਗੱਲਾਂ 'ਚ ਉਹਨਾਂ ਨੇ ਆਪਣੇ ਦੋਸਤ ਨੂੰ ਆਪਣੀ ਪਤਨੀ ਦੀ ਤਬੀਅਤ ਬਾਰੇ ਵੀ ਦੱਸਿਆ ਤੇ ਆਪਣੇ ਪੁੱਤ ਤੇ ਬਹੂ ਦੇ ਰਵੱਈਏ ਬਾਰੇ ਵੀ। ਹਾਲ ਚਾਲ ਦੱਸਦੇ ਹੋਏ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਬੇਵਸੀ ਉਹਨਾਂ ਦੇ ਚਿਹਰੇ ਤੇ ਸਾਫ਼ ਨਜ਼ਰ ਆ ਰਹੀ ਸੀ। ਉਸ ਸਮੇਂ ਉਹਨਾਂ ਦੇ ਦੋਸਤ ਨੇ ਉਹਨਾਂ ਨੂੰ ਹੌਸਲਾ ਦਿੱਤਾ ਤੇ ਕਿਹਾ, ਸੋਮਨਾਥ ਜੀ, ਇਹ ਸਮਾਂ ਹਿੰਮਤ ਹਾਰਨ ਦਾ ਨਹੀਂ ਹੈ। ਪਿੰਡ 'ਚ ਤੁਹਾਡੀ ਕਿੰਨੀ ਜ਼ਮੀਨ ਪਈ ਹੈ, ਉਹ ਕਿਸ ਦਿਨ ਕੰਮ ਆਵੇਗੀ? ਤੁਸੀਂ ਜਦ ਕਹੋ ਮੈਂ ਜ਼ਮੀਨ ਦਾ ਸੌਦਾ ਕਰਵਾ ਦੇਵਾਂਗਾ। ਪਤਨੀ ਦੇ ਇਲਾਜ ਲਈ ਬੇਟੇ ਤੇ ਬਹੂ ਤੇ ਤੁਹਾਨੂੰ ਮੁਹਤਾਜ ਰਹਿਣ ਦੀ ਕੋਈ ਜ਼ਰੂਰਤ ਨਹੀਂ ਹੈ। ਆਪਣੇ ਦੋਸਤ ਦੀ ਇਸ ਗੱਲ ਨਾਲ ਸੋਮਨਾਥ ਜੀ ਨੂੰ ਬਹੁਤ ਹੌਸਲਾ ਮਿਲਿਆ ਤੇ ਸਹੀ ਕੀਮਤ ਮਿਲਣ ਤੇ ਉਹਨਾਂ ਨੇ ਜ਼ਮੀਨ ਦਾ ਸੌਦਾ ਕਰ ਲਿਆ। ਜਿਸ ਸਮੇਂ ਉਸ ਜ਼ਮੀਨ ਦਾ ਸੌਦਾ ਕਰਕੇ ਘਰ ਵਾਪਸ ਆਏ ਤਾਂ ਘਰੇ ਆ ਕੇ ਉਹਨਾਂ ਨੂੰ ਆਪਣੀ ਪਤਨੀ ਕਿਤੇ ਵੀ ਨਜ਼ਰ ਨਾ ਆਈ। ਫਿਰ ਸੋਮਨਾਥ ਜੀ ਨੇ ਆਪਣੀ ਬਹੂ ਮੀਨਾ ਨੂੰ ਆਵਾਜ਼ ਲਗਾਈ, ਮੀਨਾ ਬਹੂ, ਪੂਰਾ ਘਰ ਛਾਣ ਲਿਆ ਪਰ ਤੇਰੀ ਸੱਸ ਕਿਤੇ ਨਜ਼ਰ ਨਹੀਂ ਆ ਰਹੀ, ਕਿੱਥੇ ਗਈ ਹੈ? ਫਿਰ ਮੀਨਾ ਨੇ ਕਿਹਾ, ਬਾਊ ਜੀ, ਇਸ ਤਰ੍ਹਾਂ ਦਾ ਵੀ ਕੀ ਹੋ ਗਿਆ? ਉਸੇ ਵੇਲੇ ਸੋਮਨਾਥ ਜੀ ਬੋਲੇ, ਮੈਂ ਉਸ ਨੂੰ ਕਹਿ ਕੇ ਗਿਆ ਸੀ ਕਿ ਮੈਂ ਪਿੰਡ ਸਰਪੰਚ ਨੂੰ ਮਿਲਣ ਜਾ ਰਿਹਾ ਹਾਂ, ਉਸ ਤੋਂ ਬਾਅਦ ਮੈਨੂੰ ਬੈਂਕ ਵੀ ਜਾਣਾ ਪਵੇਗਾ ਤੇ ਕੁਝ ਕਾਗਜ਼ਾਂ ਤੇ ਤੇਰੀ ਸੱਸ ਦੇ ਸਾਈਨ ਚਾਹੀਦੇ ਸੀ। ਹੁਣ ਉਹ ਘਰੇ ਨਹੀਂ ਹੈ, ਕਿਸੇ ਵੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲੈਂਦੀ, ਪਤਾ ਨਹੀਂ ਹੁਣ ਕਿੱਥੇ ਕਿਹੜਾ ਕੰਮ ਕਰਨ ਚਲੀ ਗਈ। ਉਸੇ ਵੇਲੇ ਉਹਨਾਂ ਦੀ ਬਹੂ ਮੀਨਾ ਬੋਲੀ, ਮਾਂ ਜੀ ਤਾਂ ਮੰਦਰ ਗਈ ਹੈ, ਥੋੜ੍ਹੀ ਦੇਰ ਪਹਿਲਾਂ ਹੀ ਨਿਕਲੀ ਹੈ। ਪਰ ਬਾਊ ਜੀ, ਤੁਹਾਨੂੰ ਕਿਹੜੇ ਕਾਗਜ਼ਾਂ ਤੇ ਸਾਈਨ ਚਾਹੀਦੇ ਹਨ? ਕੁਝ ਜ਼ਰੂਰੀ ਕਾਗਜ਼ਾਤ ਹਨ ਬਹੂ।
ਇਸ ਤਰ੍ਹਾਂ ਕਹਿੰਦੇ ਹੋਏ ਸੋਮਨਾਥ ਜੀ ਬੋਲੇ, ਇਹ ਆਸ਼ਾ ਵੀ ਹੱਦ ਕਰਦੀ ਹੈ। ਉਸ ਨੂੰ ਪਤਾ ਹੈ ਕਿ ਉਸ ਦੀ ਤਬੀਅਤ ਦਿਨ-ਬ-ਦਿਨ ਵਿਗੜਦੀ ਜਾ ਰਹੀ ਹੈ, ਪਰ ਫਿਰ ਵੀ ਮੰਦਰ ਜਾਣਾ ਇੱਕ ਦਿਨ ਵੀ ਨਹੀਂ ਭੁੱਲਦੀ। ਆਪਣੇ ਹੱਥਾਂ ਵਿੱਚ ਕਾਗਜ਼ ਫੜੇ ਸੋਮਨਾਥ ਜੀ ਬੋਲੇ, ਜੇਕਰ ਅੱਜ ਕੰਮ ਨਾ ਹੋਇਆ ਤਾਂ ਫਿਰ ਗੱਲ ਅਗਲੇ ਹਫ਼ਤੇ ਤੇ ਟਲ ਜਾਵੇਗੀ। ਉਸੇ ਵੇਲੇ ਮੀਨਾ ਦੀ ਨਜ਼ਰ ਉਹਨਾਂ ਦੇ ਬੈਗ ਤੇ ਗਈ ਤੇ ਬੋਲੀ, ਉਂਝ ਬਾਊ ਜੀ, ਤੁਸੀਂ ਦੱਸਿਆ ਨਹੀਂ ਕਿ ਤੁਸੀਂ ਬੈਂਕ ਕਿਉਂ ਜਾ ਰਹੇ ਹੋ? ਫਿਰ ਸੋਮਨਾਥ ਜੀ ਬੋਲੇ, ਕੁਝ ਨਹੀਂ ਬਹੂ, ਕੁਝ ਜ਼ਰੂਰੀ ਕੰਮ ਸੀ। ਉਸੇ ਵੇਲੇ ਦਰਵਾਜ਼ੇ ਤੇ ਕੋਰੀਅਰ ਆਇਆ ਤਾਂ ਮੀਨਾ ਕੋਰੀਅਰ ਲੈਣ ਚਲੀ ਗਈ, ਪਰ ਸਾਰੇ ਕੰਮ ਕਰਦੇ ਹੋਏ ਵੀ ਉਸਦਾ ਧਿਆਨ ਆਪਣੇ ਸਹੁਰੇ ਦੇ ਬੈਗ ਤੇ ਬਰਾਬਰ ਬਣਿਆ ਹੋਇਆ ਸੀ। ਕੋਰੀਅਰ ਵਾਲਾ ਕੋਰੀਅਰ ਦੇ ਕੇ ਚਲਾ ਗਿਆ ਤੇ ਉਸਨੇ ਕੋਰੀਅਰ ਆਪਣੇ ਕਮਰੇ ਵਿੱਚ ਰੱਖ ਲਿਆ। ਮੀਨਾ ਨੇ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਉਸਦਾ ਸਹੁਰਾ ਸੋਮਨਾਥ ਕੁਝ ਲੱਭ ਰਿਹਾ ਸੀ। ਉਹਨਾਂ ਦੇ ਚਿਹਰੇ ਤੇ ਪਰੇਸ਼ਾਨੀ ਦਿਖ ਰਹੀ ਸੀ। ਮੀਨਾ ਬਿਨਾਂ ਦਸਤਕ ਦਿੱਤੇ ਹੀ ਕਮਰੇ ਵਿੱਚ ਦਾਖਲ ਹੋ ਗਈ ਤੇ ਬੋਲੀ, ਦੇਖੋ ਨਾ ਬਾਊ ਜੀ, ਮੰਮੀ ਨੂੰ ਆਪਣੀ ਤਬੀਅਤ ਦੀ ਬਿਲਕੁਲ ਵੀ ਚਿੰਤਾ ਨਹੀਂ ਹੈ, ਹਾਲੇ ਤੱਕ ਨਹੀਂ ਆਈ ਮੰਦਰ ਤੋਂ। ਬਹੂ ਦੀ ਆਵਾਜ਼ ਸੁਣਦੇ ਹੀ ਸੋਮਨਾਥ ਜੀ ਪਿੱਛੇ ਮੁੜੇ ਤੇ ਉਹਨਾਂ ਦੇ ਹੱਥੋਂ ਬੈਗ ਛੁੱਟ ਕੇ ਹੇਠਾਂ ਡਿੱਗ ਪਿਆ। ਜਿਵੇਂ ਹੀ ਬੈਗ ਡਿੱਗਿਆ ਤਾਂ ਉਸ ਵਿੱਚੋਂ ਪੰਜ ਪੰਜ ਸੌ ਦੇ ਨੋਟਾਂ ਦੇ ਬੰਡਲ ਨਿਕਲ ਕੇ ਫਰਸ਼ ਤੇ ਡਿੱਗ ਪਏ। ਪੈਸਿਆਂ ਦੀਆਂ ਗੁੱਟੀਆਂ ਦੇਖ ਕੇ ਮੀਨਾ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਐਨੇ ਸਾਰੇ ਪੈਸੇ ਦੇਖ ਮੀਨਾ ਦਾ ਮੂੰਹ ਅੱਡਿਆ ਦਾ ਅੱਡਿਆ ਰਿਹਾ ਤੇ ਫਿਰ ਬੋਲੀ, ਬਾਊ ਜੀ, ਐਨਾ ਸਾਰਾ ਪੈਸਾ ਕਿੱਥੋਂ ਆਇਆ? ਇਹ ਕਿਸ ਦੇ ਪੈਸੇ ਹਨ? ਤਾਂ ਸੋਮਨਾਥ ਜੀ ਨੇ ਜਲਦੀ ਦੇਣੇ ਉਹਨਾਂ ਪੈਸਿਆਂ ਨੂੰ ਚੁੱਕ ਕੇ ਆਪਣੇ ਬੈਗ ਵਿੱਚ ਪਾਇਆ ਤੇ ਉਸ ਨੂੰ ਬੰਦ ਕਰਕੇ ਬੋਲੇ, ਇਹ ਪੈਸੇ ਪਿੰਡ ਵਾਲੀ ਜ਼ਮੀਨ ਨੂੰ ਵੇਚਣ ਨਾਲ ਹੀ ਆਏ ਹਨ। ਮੈਂ ਸਰਪੰਚ ਕੋਲ ਗਿਆ ਸੀ, ਹੁਣ ਉਹ ਜ਼ਮੀਨ ਵਿਕ ਗਈ ਹੈ ਤੇ ਕੁਝ ਪੈਸੇ ਮਿਲ ਗਏ ਹਨ। ਇਹਨਾਂ ਪੈਸਿਆਂ ਨੂੰ ਜਮ੍ਹਾਂ ਕਰਵਾਉਣ ਲਈ ਮੈਂ ਬੈਂਕ ਜਾਣਾ ਸੀ, ਪਰ ਅਲਮਾਰੀ ਦੀ ਚਾਬੀ ਮੈਨੂੰ ਕਿਤੇ ਨਹੀਂ ਮਿਲ ਰਹੀ। ਲੱਗਦਾ ਹੈ ਤੇਰੀ ਸੱਸ ਦੇ ਕੋਲ ਹੋਵੇਗੀ। ਉਧਰ ਮੀਨਾ ਦੀਆਂ ਅੱਖਾਂ 'ਚ ਹਾਲੇ ਤੱਕ ਨੋਟਾਂ ਦੀਆਂ ਗੁੱਟੀਆਂ ਦੀ ਤਸਵੀਰ ਨੱਚ ਰਹੀ ਸੀ। ਉਹ ਬੋਲੀ, ਬਾਊ ਜੀ, ਦੇਖੋ ਨਾ, ਮਾਂ ਜੀ ਤਾਂ ਹਾਲੇ ਤੱਕ ਆਈ ਨਹੀਂ, ਹੁਣ ਤੁਸੀਂ ਕਦ ਤੱਕ ਇਸ ਨੂੰ ਹੱਥ ਵਿੱਚ ਰੱਖੋਗੇ? ਹਾਂ, ਇਹ ਤਾਂ ਮੈਂ ਸੋਚ ਰਿਹਾ ਸੀ ਕਿ ਇੰਨੇ ਪੈਸਿਆਂ ਨੂੰ ਹੁਣੇ ਬੈਂਕ ਵਿੱਚ ਜਮ੍ਹਾਂ ਕਰਵਾ ਦੇਵਾਂਗਾ, ਕਿਉਂਕਿ ਅਗਲੇ ਹਫ਼ਤੇ ਆਸ਼ਾ ਨੂੰ ਹਸਪਤਾਲ ਵਿੱਚ ਦਿਖਾਉਣ ਜਾਣਾ ਹੈ। ਹੁਣ ਤਾਂ ਡਾਕਟਰ ਨੇ ਵੀ ਕਹਿ ਦਿੱਤਾ ਹੈ ਕਿ ਜੇਕਰ ਜਲਦੀ ਆਪਰੇਸ਼ਨ ਨਾ ਕਰਵਾਇਆ ਗਿਆ ਤਾਂ ਮਾਮਲਾ ਹੱਥੋਂ ਨਿਕਲ ਜਾਵੇਗਾ। ਉਸੇ ਵੇਲੇ ਮੀਨਾ ਬੋਲੀ, ਬਾਊ ਜੀ, ਇਹ ਸਭ ਤਾਂ ਠੀਕ ਹੈ, ਪਰ ਇਹਨਾਂ ਪੈਸਿਆਂ ਨੂੰ ਕਿੱਥੇ ਸੰਭਾਲ ਕੇ ਰੱਖੋਗੇ? ਬਹੂ, ਜਦ ਤੱਕ ਆਸ਼ਾ ਨਹੀਂ ਆਉਂਦੀ ਤਦ ਤੱਕ ਮੈਂ ਇਸੇ ਕਮਰੇ ਵਿੱਚ ਬੈਠਾ ਹਾਂ, ਹੋਰ ਮੈਂ ਕਰ ਵੀ ਕੀ ਸਕਦਾ ਹਾਂ? ਫਿਰ ਮੀਨਾ ਕਹਿਣ ਲੱਗੀ, ਬਾਊ ਜੀ, ਤੁਸੀਂ ਮੇਰੇ ਤੇ ਇੰਨਾ ਵੀ ਵਿਸ਼ਵਾਸ ਨਹੀਂ ਕਰਦੇ? ਤੁਸੀਂ ਮੈਨੂੰ ਦੇ ਦਿਓ ਇਹ ਪੈਸੇ, ਮੈਂ ਅਲਮਾਰੀ ਵਿੱਚ ਰੱਖ ਦਿੰਦੀ ਹਾਂ, ਤੇ ਜੇਕਰ ਵਿਸ਼ਵਾਸ ਨਹੀਂ ਹੈ ਤਾਂ ਅਲਮਾਰੀ ਦੀ ਚਾਬੀ ਵੀ ਲਿਆ ਕੇ ਤੁਹਾਨੂੰ ਦੇ ਦਿੰਦੀ ਹਾਂ। ਫਿਰ ਸੋਮਨਾਥ ਜੀ ਬੋਲੇ, ਨਹੀਂ ਬਹੂ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਤੂੰ ਸਾਡੀ ਬਹੂ ਹੈ ਤੇ ਤੇਰੇ ਤੇ ਵਿਸ਼ਵਾਸ ਨਹੀਂ ਕਰਾਂਗੇ ਤਾਂ ਕਿਸ ਤੇ ਕਰਾਂਗੇ? ਠੀਕ ਹੈ, ਜਦ ਤੱਕ ਆਸ਼ਾ ਨਹੀਂ ਆਉਂਦੀ ਤਦ ਤੱਕ ਤੂੰ ਇਹਨਾਂ ਨੂੰ ਆਪਣੇ ਕੋਲ ਰੱਖ।
ਇੰਨਾ ਸੁਣਦੇ ਹੀ ਮੀਨਾ ਦੇ ਚਿਹਰੇ ਤੇ ਖੁਸ਼ੀ ਆ ਗਈ, ਮੰਨੋ ਉਹ ਇਸੇ ਸਮੇਂ ਦਾ ਕਦੋਂ ਤੋਂ ਇੰਤਜ਼ਾਰ ਕਰ ਰਹੀ ਸੀ। ਮੁਸਕਰਾਉਂਦੀ ਹੋਈ ਮੀਨਾ ਉਸ ਬੈਗ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਕਮਰੇ 'ਚ ਜਾਂਦੇ ਹੀ ਸਭ ਤੋਂ ਪਹਿਲਾਂ ਉਸਨੇ ਪੈਸਿਆਂ ਤੇ ਇੱਕ ਨਜ਼ਰ ਮਾਰੀ। ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਜਦ ਉਸਨੇ ਦੇਖਿਆ ਕਿ ਬੈਗ ਵਿੱਚ ਪੂਰੇ ਦਸ ਲੱਖ ਰੁਪਏ ਸੀ। ਚਲਾਕੀ ਦਿਖਾਉਂਦੇ ਹੋਏ ਉਸਨੇ ਉਸ ਵਿੱਚੋਂ ਦੋ ਲੱਖ ਰੁਪਏ ਕੱਢ ਕੇ ਅਲੱਗ-ਅਲੱਗ ਰੱਖ ਦਿੱਤੇ ਤੇ ਬਾਕੀ ਦੇ ਪੈਸੇ ਬੈਗ ਵਿੱਚ ਪਾ ਕੇ ਅਲਮਾਰੀ ਵਿੱਚ ਰੱਖ ਦਿੱਤੇ। ਥੋੜ੍ਹੀ ਦੇਰ 'ਚ ਉਸਦੀ ਸੱਸ ਆਸ਼ਾ ਵੀ ਆ ਗਈ ਤਾਂ ਮੀਨਾ ਬੋਲੀ, ਮਾਂ ਜੀ, ਐਨਾ ਵੀ ਕੋਈ ਸਮਾਂ ਲਗਾਉਂਦਾ ਹੈ ਮੰਦਰ ਵਿੱਚ? ਨਹੀਂ ਬਹੂ, ਰਸਤੇ 'ਚ ਮੇਰੀ ਸਹੇਲੀ ਮਿਲ ਗਈ ਸੀ ਤਾਂ ਹਾਲ-ਚਾਲ ਪੁੱਛਣ ਦੱਸਣ ਵਿੱਚ ਥੋੜ੍ਹਾ ਸਮਾਂ ਲੱਗ ਗਿਆ। ਅੱਛਾ, ਇੱਕ ਗੱਲ ਦੱਸ, ਤੇਰਾ ਸਹੁਰਾ ਆਇਆ ਕਿ ਨਹੀਂ? ਹਾਂ ਮਾਂ ਜੀ, ਤੁਹਾਨੂੰ ਕਦੋਂ ਤੋਂ ਲੱਭ ਰਹੇ ਹਨ, ਹੁਣੇ-ਹੁਣੇ ਬਾਹਰ ਨਿਕਲੇ ਹਨ। ਤੁਸੀਂ ਕੰਮ ਕਰੋ, ਇਹ ਲਓ ਮੇਰੀ ਅਲਮਾਰੀ ਦੀ ਚਾਬੀ। ਮੇਰੀ ਅਲਮਾਰੀ 'ਚ ਬਾਊ ਜੀ ਨੇ ਆਪਣਾ ਬੈਗ ਰੱਖਿਆ ਹੈ, ਤੁਸੀਂ ਲਿਜਾ ਕੇ ਆਪਣੀ ਅਲਮਾਰੀ ਵਿੱਚ ਰੱਖ ਲਓ। ਉਹ ਕੀ ਹੈ ਨਾ, ਢੇਰ ਸਾਰੇ ਪੈਸੇ ਹਨ, ਕੱਲ੍ਹ ਨੂੰ ਇੱਧਰ-ਉੱਧਰ ਹੋ ਗਏ ਤਾਂ ਤੁਸੀਂ ਸਾਰੇ ਤਾਂ ਮੇਰਾ ਹੀ ਨਾਮ ਲਗਾਓਗੇ, ਕਿਉਂਕਿ ਸਹੁਰੇ ਘਰ ਵਿੱਚ ਸਭ ਤੋਂ ਪਹਿਲਾਂ ਸ਼ੱਕ ਤਾਂ ਬਹੂ ਤੇ ਹੀ ਜਾਂਦਾ ਹੈ। ਫਿਰ ਆਸ਼ਾ ਬੋਲੀ, ਇਸ ਤਰ੍ਹਾਂ ਨਹੀਂ ਹੈ ਬਹੂ, ਅਸੀਂ ਤਾਂ ਹਮੇਸ਼ਾ ਤੈਨੂੰ ਆਪਣੀ ਧੀ ਮੰਨਿਆ ਹੈ। ਜੇਕਰ ਛੋਟੀ-ਮੋਟੀ ਕੋਈ ਗੱਲ ਹੁੰਦੀ ਵੀ ਹੈ ਤਾਂ ਉਸ ਨੂੰ ਦਿਲ ਨਾਲ ਲਗਾ ਕੇ ਨਹੀਂ ਰੱਖਣਾ ਚਾਹੀਦਾ। ਮੈਂ ਬੈਗ ਕੱਢ ਲੈਂਦੀ ਹਾਂ। ਇਸ ਤਰ੍ਹਾਂ ਕਹਿੰਦੇ ਹੋਏ ਆਸ਼ਾ ਜੀ ਬਹੂ ਦੇ ਕਮਰੇ ਵਿੱਚ ਜਾਣ ਲੱਗੀ ਤਾਂ ਅਚਾਨਕ ਉਹਨਾਂ ਦਾ ਮੱਥਾ ਠਣਕਿਆ ਕਿ ਅੱਜ ਤੱਕ ਜੋ ਬਹੂ ਆਪਣੇ ਕਮਰੇ ਦਾ ਦਰਵਾਜ਼ਾ ਤੱਕ ਬੰਦ ਰੱਖਦੀ ਸੀ, ਉਸ ਬਹੂ ਨੇ ਉਹਨਾਂ ਨੂੰ ਆਪਣੀ ਅਲਮਾਰੀ ਦੀ ਚਾਬੀ ਕਿਵੇਂ ਦੇ ਦਿੱਤੀ? ਫਿਰ ਇਸ ਵਿਚਾਰ ਨੂੰ ਰਫਾ-ਦਫਾ ਕਰਦੇ ਹੋਏ ਉਹ ਬਹੂ ਦੇ ਕਮਰੇ 'ਚ ਗਈ ਤੇ ਅਲਮਾਰੀ ਖੋਲ੍ਹ ਕੇ ਆਪਣੇ ਪਤੀ ਦਾ ਬੈਗ ਕੱਢ ਕੇ ਲਿਆਈ ਤੇ ਆਪਣੇ ਕਮਰੇ ਵਿੱਚ ਅਲਮਾਰੀ ਵਿੱਚ ਰੱਖ ਦਿੱਤਾ। ਉਸੇ ਸਮੇਂ ਸੋਮਨਾਥ ਜੀ ਵੀ ਆ ਗਏ ਤੇ ਬੋਲੇ, ਹੱਦ ਕਰਦੀ ਐ ਤੂੰ ਵੀ, ਤੈਨੂੰ ਕਿਹਾ ਸੀ ਕਿ ਮੈਂ ਆਵਾਂ ਜਦ ਤਾਂ ਤੂੰ ਘਰ ਵਿੱਚ ਹੀ ਮਿਲੀਂ, ਪਰ ਤੂੰ ਮੇਰੀ ਗੱਲ ਸੁਣਦੀ ਨਹੀਂ। ਪਤੀ ਦੀ ਗੱਲ ਸੁਣ ਕੇ ਆਸ਼ਾ ਜੀ ਬੋਲੀ, ਜਿਸ ਕੰਮ ਦੇ ਲਈ ਤੁਸੀਂ ਮੈਨੂੰ ਲੱਭ ਰਹੇ ਹੋ, ਉਹ ਕੰਮ ਤਾਂ ਮੈਂ ਪਹਿਲਾਂ ਹੀ ਕਰ ਚੁੱਕੀ ਹਾਂ। ਸੋਮਨਾਥ ਜੀ ਨੇ ਕਿਹਾ, ਕਿਹੜਾ ਕੰਮ? ਫਿਰ ਆਸ਼ਾ ਬੋਲੀ, ਤੁਸੀਂ ਜੋ ਬੈਗ ਬਹੂ ਨੂੰ ਦਿੱਤਾ ਸੀ, ਮੈਂ ਅਲਮਾਰੀ ਵਿੱਚ ਰੱਖ ਦਿੱਤਾ ਹੈ ਤੇ ਦੇਖੋ, ਤਾਲਾ ਲਾ ਕੇ ਚਾਬੀ ਵੀ ਆਪਣੇ ਕੋਲ ਰੱਖ ਲਈ ਹੈ। ਇਹ ਤਾਂ ਠੀਕ ਹੈ, ਪਰ ਤੂੰ ਬੈਗ ਚੈੱਕ ਤਾਂ ਕਰ ਲਿਆ ਸੀ ਨਾ, ਠੀਕ ਢੰਗ ਨਾਲ ਰੱਖਿਆ ਤਾਂ ਹੈ ਨਾ? ਹਾਂ, ਪੂਰਾ ਬੈਗ ਚੱਕ ਕੇ ਅੰਦਰ ਰੱਖਿਆ ਹੈ। ਤੁਸੀਂ ਮੈਨੂੰ ਬੁੱਧੂ ਸਮਝਦੇ ਹੋ, ਪਰ ਤੁਹਾਡੀ ਆਸ਼ਾ ਇੰਨੀ ਬੁੱਧੂ ਨਹੀਂ ਹੈ। ਨਹੀਂ ਆਸ਼ਾ, ਤੂੰ ਬਸ ਜ਼ਰੂਰਤ ਤੋਂ ਜ਼ਿਆਦਾ ਸਿੱਧੀ ਹੈ, ਕਿਸੇ ਤੇ ਵੀ ਭਰੋਸਾ ਕਰ ਲੈਂਦੀ ਹੈ, ਪਰ ਇਹ ਦੁਨੀਆ ਬਹੁਤ ਬੁਰੀ ਹੈ। ਹੁਣ ਦੂਰ ਕਿਉਂ ਜਾਣਾ, ਆਪਣੇ ਘਰ ਵਿੱਚ ਹੀ ਦੇਖ ਲੈ, ਮੌਕਾ ਮਿਲਣ ਤੇ ਸਾਡਾ ਆਪਣਾ ਪੁੱਤ ਵੀ ਸਾਨੂੰ ਠੱਗਦੇ ਸਮੇਂ ਨਹੀਂ ਸੋਚੇਗਾ।
ਤੁਸੀਂ ਵੀ ਨਾ ਇੰਨਾ ਨਾ ਸੋਚਿਆ ਕਰੋ। ਮੈਨੂੰ ਤਾਂ ਤੁਹਾਡੀ ਹੀ ਚਿੰਤਾ ਲੱਗੀ ਰਹਿੰਦੀ ਹੈ। ਕੱਲ੍ਹ ਨੂੰ ਜੇਕਰ ਮੈਨੂੰ ਕੁਝ ਹੋ ਗਿਆ ਤਾਂ ਤੁਹਾਡਾ ਖਿਆਲ ਕੌਣ ਰੱਖੇਗਾ? ਇੱਕ ਪਲ ਲਈ ਵੀ ਇਹ ਗੱਲ ਆਪਣੇ ਮੂੰਹੋਂ ਨਾ ਕੱਢੀਂ। ਆਸ਼ਾ ਜੀ ਦੇ ਮੂੰਹ ਤੇ ਹੱਥ ਰੱਖਦੇ ਹੋਏ ਸੋਮਨਾਥ ਜੀ ਬੋਲੇ, ਮੈਂ ਸਾਰੇ ਰਿਸ਼ਤੇ ਅਜ਼ਮਾ ਲਏ ਹਨ ਕਿ ਕੌਣ ਆਪਣਾ ਹੈ ਤੇ ਕੌਣ ਬੇਗਾਨਾ। ਸਾਡੇ ਦੋਨਾਂ ਦਾ ਰਿਸ਼ਤਾ ਹੀ ਇਹੋ ਜਿਹਾ ਹੈ ਜੋ ਨਿਸਵਾਰਥ ਭਾਵਨਾ ਨਾਲ ਜੁੜਿਆ ਹੈ। ਅਸੀਂ ਇੱਕ ਦੂਜੇ ਲਈ ਸੋਚਦੇ ਹਾਂ, ਨਹੀਂ ਤਾਂ ਆਪਣੀ ਔਲਾਦ ਵੀ ਆਪਣੀ ਨਹੀਂ ਹੈ। ਤੁਸੀਂ ਆਪਣੇ ਪੁੱਤ ਦੇ ਖਿਲਾਫ ਮਨ ਵਿੱਚ ਜ਼ਹਿਰ ਨਾ ਰੱਖੋ। ਉਹ ਹੁਣ ਵਿਆਹਿਆ ਗਿਆ ਹੈ, ਉਸ ਦੀ ਪਤਨੀ ਦੀ ਜ਼ਿੰਮੇਵਾਰੀ ਵੀ ਉਸ 'ਤੇ ਹੈ ਤੇ ਬਹੂ ਦੀ ਵੀ ਤਾਂ ਆਏ ਦਿਨ ਕੋਈ ਨਾ ਕੋਈ ਡਿਮਾਂਡ ਚੱਲਦੀ ਰਹਿੰਦੀ ਹੈ। ਹੁਣ ਉਸਦੇ ਸ਼ੌਂਕ ਪੂਰੇ ਕਰੇਗਾ ਜਾਂ ਆਪਣੇ ਮਾਂ-ਪਿਓ ਨੂੰ ਦੇਖੇਗਾ? ਛੱਡੋ ਇਹਨਾਂ ਗੱਲਾਂ ਨੂੰ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਬੈਠ ਕੇ ਚਾਹ ਪੀਂਦੇ ਹਾਂ। ਦਰਅਸਲ ਸੋਮਨਾਥ ਜੀ ਆਪਣੀ ਪਤਨੀ ਆਸ਼ਾ ਦੀ ਬਿਮਾਰੀ ਨੂੰ ਲੈ ਕੇ ਬਹੁਤ ਪਰੇਸ਼ਾਨ ਰਹਿੰਦੇ ਸੀ ਤੇ ਆਸ਼ਾ ਜੀ ਦੀ ਬਿਮਾਰੀ ਦਾ ਇਲਾਜ ਬਹੁਤ ਮਹਿੰਗਾ ਸੀ, ਜੋ ਸਿਰਫ ਸ਼ਹਿਰ ਦੇ ਸਭ ਤੋਂ ਵੱਡੇ ਹਸਪਤਾਲ ਵਿੱਚ ਹੀ ਹੋ ਸਕਦਾ ਸੀ। ਅਗਲੇ ਦਿਨ ਉਹਨਾਂ ਨੇ ਆਪਣੀ ਪਤਨੀ ਦੇ ਆਪਰੇਸ਼ਨ ਲਈ ਤਰੀਕ ਲੈ ਲਈ। ਉਸ ਸਮੇਂ ਉਹਨਾਂ ਦਾ ਪੁੱਤ ਮਨੀਸ਼ ਦੂਜੇ ਸ਼ਹਿਰ ਗਿਆ ਹੋਇਆ ਸੀ। ਦੋ ਦਿਨ ਬਾਅਦ ਜਦੋਂ ਵਾਪਸ ਆਇਆ ਤਾਂ ਮੀਨਾ ਨੇ ਉਸੇ ਵੇਲੇ ਉਸਦੇ ਕੰਨ ਭਰ ਦਿੱਤੇ। ਉਹ ਗੁੱਸੇ ਨਾਲ ਭੜਕਦਾ ਹੋਇਆ ਬਾਹਰ ਨਿਕਲਿਆ ਤੇ ਬੋਲਿਆ, ਬਾਊ ਜੀ, ਇਹ ਸਭ ਕੀ ਲਗਾ ਰੱਖਿਆ ਹੈ ਤੁਸੀਂ? ਤਾਂ ਸੋਮਨਾਥ ਜੀ ਬਾਹਰ ਆਉਂਦੇ ਹੀ ਬੋਲੇ, ਕਿਸ ਬਾਰੇ ਗੱਲ ਕਰ ਰਹੇ ਹਾਂ ਪੁੱਤ? ਮੈਂ ਕੁਝ ਸਮਝਿਆ ਨਹੀਂ। ਐਨੇ ਵੀ ਨਾ ਸਮਝ ਨਾ ਬਣੋ ਬਾਊ ਜੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮਾਂ ਦੇ ਬਾਰੇ ਗੱਲ ਕਰ ਰਿਹਾ ਹਾਂ। ਕਿਉਂ ਪੁੱਤ, ਉਸ ਵਿਚਾਰੀ ਨੇ ਤੁਹਾਡਾ ਕੀ ਵਿਗਾੜ ਦਿੱਤਾ? ਉਹ ਤਾਂ ਖੁਦ ਕੈਂਸਰ ਨਾਲ ਲੜ ਰਹੀ ਹੈ। ਹਾਂ, ਮੈਂ ਸਭ ਜਾਣਦਾ ਹਾਂ, ਪਰ ਤੁਹਾਨੂੰ ਸ਼ਾਇਦ ਸਮਝ ਨਹੀਂ ਆ ਰਿਹਾ। ਪਹਿਲਾਂ ਹੀ ਮਾਂ ਦੇ ਇਲਾਜ ਲਈ ਤੁਸੀਂ ਗਹਿਣੇ ਵੇਚ ਚੁੱਕੇ ਹੋ ਤੇ ਹੁਣ ਆਪਣੇ ਪਿੰਡ ਦੀ ਜ਼ਮੀਨ ਵੀ ਵੇਚ ਦਿੱਤੀ ਤੇ ਮੈਨੂੰ ਪੁੱਛਣਾ ਤੱਕ ਵੀ ਜ਼ਰੂਰੀ ਨਾ ਸਮਝਿਆ। ਮੇਰੀ ਸਲਾਹ ਵੀ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ। ਫਿਰ ਸੋਮਨਾਥ ਜੀ ਬੋਲੇ, ਚੰਗਾ ਹੋਇਆ ਜੋ ਤੇਰੇ ਸੂਤਰਾਂ ਨੇ ਤੈਨੂੰ ਖਬਰ ਪਹੁੰਚਾ ਦਿੱਤੀ। ਹੁਣ ਕੀ ਕਰਾਂ ਪੁੱਤ, ਤੂੰ ਤਾਂ ਆਪਣੀ ਮਾਂ ਨੂੰ ਮਰਨ ਦੇ ਲਈ ਛੱਡ ਦਿੱਤਾ ਹੈ। ਉਸ ਦੀ ਤਾਂ ਚਿੰਤਾ ਹੈ ਨਹੀਂ ਤੈਨੂੰ, ਦਿਨ ਰਾਤ ਆਪਣੀ ਪਤਨੀ ਦੀਆਂ ਫਰਮਾਇਸ਼ਾਂ ਪੂਰੀਆਂ ਕਰਨ ਵਿੱਚ ਲੱਗਿਆ ਹੋਇਆ ਹੈ। ਉਸੇ ਵੇਲੇ ਮਨੀਸ਼ ਬਿਲ ਬੋਲਿਆ, ਮੈਨੂੰ ਸਮਝ ਨਹੀਂ ਆਉਂਦਾ ਆਖਰ ਤੁਹਾਨੂੰ ਹੋਇਆ ਕੀ ਹੈ? ਮੈਂ ਕੀ ਤੁਹਾਡਾ ਦੁਸ਼ਮਣ ਹਾਂ? ਪਰ ਪੁੱਤ, ਤੁਹਾਡੀਆਂ ਹਰਕਤਾਂ ਤੋਂ ਤਾਂ ਇਹੀ ਲੱਗਦਾ ਹੈ ਕਿ ਤੈਨੂੰ ਆਪਣੀ ਮਾਂ ਦੀ ਚਿੰਤਾ ਨਹੀਂ ਹੈ। ਇੱਕ ਮਹੀਨਾ ਪਹਿਲਾਂ ਤੂੰ ਦਸ ਲੱਖ ਦੀ ਕਾਰ ਖਰੀਦੀ ਹੈ ਤੇ ਹਾਲੇ ਕੁਝ ਦਿਨ ਪਹਿਲਾਂ ਹੀ ਜਦ ਤੂੰ ਬਹੂ ਨੂੰ ਸੋਨੇ ਦਾ ਹਾਰ ਖਰੀਦ ਕੇ ਲਿਆ ਕੇ ਦਿੱਤਾ ਹੈ। ਆਪਣੇ ਤੇ ਆਪਣੀ ਪਤਨੀ ਦੇ ਸ਼ੌਂਕ ਪੂਰੇ ਕਰਨ ਦੇ ਲਈ ਤੂੰ ਲੱਖਾਂ ਰੁਪਏ ਖਰਚ ਕਰ ਸਕਦਾ ਹੈ, ਪਰ ਆਪਣੀ ਮਾਂ ਦੇ ਇਲਾਜ ਤੇ ਨਹੀਂ।
ਤੇ ਰਹੀ ਉਸ ਜ਼ਮੀਨ ਦੀ ਗੱਲ ਤਾਂ ਉਹ ਜ਼ਮੀਨ ਮੈਂ ਆਪਣੇ ਖੂਨ ਪਸੀਨੇ ਨਾਲ ਕਮਾਏ ਹੋਏ ਪੈਸਿਆਂ ਨਾਲ ਖਰੀਦੀ ਸੀ ਤੇ ਜੇਕਰ ਵੇਚ ਵੀ ਦਿੱਤੀ ਤਾਂ ਇਸ ਵਿੱਚ ਮੈਨੂੰ ਤੈਨੂੰ ਪੁੱਛਣ ਦੀ ਕੀ ਜ਼ਰੂਰਤ ਸੀ? ਪਰ ਬਾਊ ਜੀ, ਮੇਰਾ ਵੀ ਆਪਣਾ ਪਰਿਵਾਰ ਹੈ, ਮੇਰੇ ਬੱਚੇ ਤੇ ਪਤਨੀ ਦਾ ਵੀ ਤਾਂ ਕੁਝ ਸੋਚੋ। ਤੁਸੀਂ ਤਾਂ ਸਾਨੂੰ ਕੰਗਾਲ ਕਰਦੇ ਜਾ ਰਹੇ ਹੋ। ਫਿਰ ਸੋਮਨਾਥ ਜੀ ਗੁੱਸੇ 'ਚ ਬੋਲੇ, ਪੁੱਤ ਕੀ ਬੋਲਿਆ ਤੂੰ? ਬੀਵੀ ਬੱਚੇ? ਤੈਨੂੰ ਇਸ ਦੁਨੀਆ 'ਚ ਲਿਆਉਣ ਵਾਲਾ ਕੌਣ ਹੈ? ਤੇਰੀ ਮਾਂ। ਜਿਸ ਦਿਨ ਤੈਨੂੰ ਬੁਖਾਰ ਹੁੰਦਾ ਜਾਂ ਤੂੰ ਬਿਮਾਰ ਹੋ ਜਾਂਦਾ ਤਾਂ ਅਸੀਂ ਦੋਨੋਂ ਖਾਣਾ ਨਹੀਂ ਖਾਂਦੇ ਸੀ। ਪੂਰੀ ਰਾਤ ਜਾਗ ਕੇ ਤੇਰੀ ਮਾਂ ਤੇਰਾ ਖਿਆਲ ਰੱਖਦੀ ਸੀ, ਫਿਰ ਵੀ ਉਸਦੇ ਚਿਹਰੇ ਤੇ ਥਕਾਵਟ ਤੱਕ ਨਹੀਂ ਆਉਂਦੀ ਸੀ। ਦਿਨ ਰਾਤ ਤੇਰੀ ਨਜ਼ਰ ਉਤਾਰਦੀ ਸੀ। ਬਸ ਬਾਊ ਜੀ, ਇਹਨਾਂ ਫਾਲਤੂ ਦੀਆਂ ਗੱਲਾਂ 'ਚ ਮੇਰਾ ਸਮਾਂ ਖਰਾਬ ਨਾ ਕਰੋ। ਕਿਹੜਾ ਅਹਿਸਾਨ ਕਰ ਦਿੱਤਾ ਸੀ ਤੁਸੀਂ ਸਾਡੇ ਤੇ? ਹਰ ਮਾਂ-ਪਿਓ ਆਪਣੇ ਬੱਚਿਆਂ ਲਈ ਕਰਦੇ ਹਨ। ਉਸੇ ਵੇਲੇ ਸੋਮਨਾਥ ਜੀ ਅੱਖਾਂ ਦੇ ਹੰਝੂ ਪੂੰਝਦੇ ਹੋਏ ਕੰਬਦੀ ਹੋਈ ਆਵਾਜ਼ ਵਿੱਚ ਬੋਲੇ, ਖਬਰਦਾਰ, ਹੁਣ ਇੱਕ ਸ਼ਬਦ ਵੀ ਅੱਗੇ ਬੋਲਿਆ ਤਾਂ। ਪਰਸੋਂ ਮੈਂ ਤੇਰੀ ਮਾਂ ਦੇ ਇਲਾਜ ਲਈ ਉਸਨੂੰ ਹਸਪਤਾਲ ਲੈ ਕੇ ਜਾ ਰਿਹਾ ਹਾਂ ਤੇ ਇਸ ਬਾਰੇ ਮੈਂ ਕਿਸੇ ਦੀ ਰਾਏ ਨਹੀਂ ਲੈਣੀ। ਆਪਣੇ ਪਿਓ ਦੀ ਇਹ ਗੱਲ ਸੁਣ ਕੇ ਮਨੀਸ਼ ਥੋੜ੍ਹੀ ਜਿਹੀ ਨਿਮਰਤਾ ਦਿਖਾਉਂਦੇ ਹੋਏ ਬੋਲਿਆ, ਬਾਊ ਜੀ, ਇਹੋ ਜਿਹੀ ਗੱਲ ਨਹੀਂ ਹੈ, ਪਰ ਜੇਕਰ ਮਾਂ ਦੇ ਇਲਾਜ 'ਚੋਂ ਕੁਝ ਪੈਸੇ ਬਚੇ ਤਾਂ ਉਹ ਸਾਨੂੰ ਦੇ ਦੇਣਾ। ਦਰਅਸਲ ਮੈਂ ਆਪਣੇ ਦੋਸਤ ਦੇ ਨਾਲ ਪਾਰਟਨਰਸ਼ਿਪ ਵਿੱਚ ਇੱਕ ਬਿਜ਼ਨਸ ਸ਼ੁਰੂ ਕੀਤਾ ਹੈ। ਜੇਕਰ ਮੈਨੂੰ ਪੈਸੇ ਨਾ ਮਿਲੇ ਤਾਂ ਮੈਨੂੰ ਕਿਸੇ ਤੋਂ ਕਰਜ਼ਾ ਚੁੱਕਣਾ ਪਵੇਗਾ। ਫਿਰ ਸੋਮਨਾਥ ਜੀ ਬੋਲੇ, ਅੱਛਾ, ਮਤਲਬ ਦੀ ਗੱਲ ਤਾਂ ਮੈਨੂੰ ਹੁਣ ਸਮਝ ਆਈ ਹੈ। ਹੁਣ ਪੁੱਤ, ਇੰਨੇ ਵੱਡੇ ਹਸਪਤਾਲ 'ਚ ਕਿੰਨਾ ਖਰਚਾ ਹੋਵੇਗਾ ਇਹ ਤਾਂ ਤੂੰ ਖੁਦ ਹੀ ਵੀ ਸੋਚ ਸਕਦਾ ਹੈ, ਤੇ ਆਪਣੇ ਬੁੱਢੇ ਮਾਂ-ਪਿਓ ਦੀ ਮਦਦ ਕਰਨ ਦੀ ਬਜਾਏ ਤੂੰ ਉਹਨਾਂ ਤੋਂ ਪੈਸੇ ਮੰਗ ਰਿਹਾ ਹੈ। ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਇੰਨਾ ਕਹਿ ਕੇ ਸੋਮਨਾਥ ਜੀ ਉੱਥੋਂ ਚਲੇ ਗਏ। ਅਗਲੇ ਹੀ ਦਿਨ ਹਸਪਤਾਲ ਵਿੱਚੋਂ ਫੋਨ ਆ ਗਿਆ ਕਿ ਇਲਾਜ ਦੇ ਲਈ ਹਸਪਤਾਲ 'ਚ ਪੈਸੇ ਜਮ੍ਹਾਂ ਕਰਵਾ ਦਿਓ ਤੇ ਮਰੀਜ਼ ਨੂੰ ਦਾਖਲ ਕਰਵਾ ਦਿਓ। ਫਿਰ ਸੋਮਨਾਥ ਜੀ ਨੇ ਆਪਣੀ ਪਤਨੀ ਨੂੰ ਕਿਹਾ ਕਿ ਅਸੀਂ ਕੱਲ੍ਹ ਹਸਪਤਾਲ ਜਾਣਾ ਹੈ ਤੇ ਤੈਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਹੈ, ਇਸ ਲਈ ਹਸਪਤਾਲ ਲਈ ਕੁਝ ਕੱਪੜੇ ਚੁੱਕ ਲੈ, ਜਲਦੀ ਹੀ ਤੇਰੀ ਸਾਰੀ ਪਰੇਸ਼ਾਨੀ ਦੂਰ ਹੋ ਜਾਵੇਗੀ। ਫਿਰ ਆਸ਼ਾ ਹੱਸਦੇ ਹੋਏ ਬੋਲੀ, ਅਸੀਂ ਦੋਨੋਂ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ 'ਚ ਪਹੁੰਚ ਚੁੱਕੇ ਹਾਂ, ਫਿਰ ਵੀ ਖੁਦ ਤੋਂ ਜ਼ਿਆਦਾ ਖਿਆਲ ਰੱਖਦੇ ਹੋ ਤੁਸੀਂ ਮੇਰਾ। ਤਾਂ ਸੋਮਨਾਥ ਜੀ ਨੇ ਕਿਹਾ, ਆਸ਼ਾ, ਤੂੰ ਹੈ ਤਾਂ ਮੈਂ ਹਾਂ, ਨਹੀਂ ਤਾਂ ਮੈਂ ਕੁਝ ਵੀ ਨਹੀਂ। ਜਦ ਤੂੰ ਇਸ ਘਰ ਵਿੱਚ ਨਹੀਂ ਹੁੰਦੀ ਤਾਂ ਮੈਨੂੰ ਇਹ ਘਰ ਵੀ ਚੰਗਾ ਨਹੀਂ ਲੱਗਦਾ। ਸੋਮਨਾਥ ਜੀ ਨੇ ਪੈਸਿਆਂ ਨਾਲ ਭਰਿਆ ਬੈਗ ਸੰਭਾਲ ਕੇ ਰੱਖ ਲਿਆ ਤੇ ਪਤਨੀ ਨੂੰ ਹਸਪਤਾਲ ਲੈ ਕੇ ਜਾਣ ਲੱਗੇ ਤਾਂ ਆਪਣੇ ਪੁੱਤ ਨੂੰ ਕਿਹਾ ਕਿ ਮੈਂ ਤੇਰੀ ਮਾਂ ਦਾ ਇਲਾਜ ਕਰਵਾਉਣ ਜਾ ਰਿਹਾ ਹਾਂ, ਕੀ ਤੂੰ ਚੱਲੇਂਗਾ? ਤਾਂ ਬਹੂ ਬੋਲੀ, ਇਹ ਕੀ ਕਰਨਗੇ ਉੱਥੇ ਜਾ ਕੇ, ਤੁਸੀਂ ਹੈਗੇ ਹੋ ਮਾਂ ਜੀ ਦੀ ਦੇਖਭਾਲ ਕਰਨ ਦੇ ਲਈ।
ਉਧਰ ਪੁੱਤ ਦੇ ਮੂੰਹੋਂ ਇਹ ਸ਼ਬਦ ਵੀ ਨਾ ਨਿਕਲਿਆ ਕਿ ਫਿਰ ਆਸ਼ਾ ਜੀ ਬੋਲੀ, ਉਹਨਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ? ਤੁਸੀਂ ਮੇਰੇ ਨਾਲ ਹੋ ਤਾਂ ਚਿੰਤਾ ਕਿਸ ਗੱਲ ਦੀ? ਚਲੋ ਅਸੀਂ ਚੱਲਦੇ ਹਾਂ। ਸੋਮਨਾਥ ਜੀ ਨੂੰ ਆਪਣੇ ਪੁੱਤ ਬਹੂ ਤੇ ਗੁੱਸਾ ਬਹੁਤ ਆਇਆ, ਪਰ ਉਹ ਆਪਣੀ ਪਤਨੀ ਨੂੰ ਪਰੇਸ਼ਾਨ ਕਰਨਾ ਨਹੀਂ ਚਾਹੁੰਦੇ ਸੀ, ਇਸ ਲਈ ਚੁੱਪਚਾਪ ਉੱਥੋਂ ਚੱਲ ਪਏ। ਆਸ਼ਾ ਜੀ ਨੂੰ ਨਰਸ ਅੰਦਰ ਲੈ ਕੇ ਚਲੀ ਗਈ, ਜਦਕਿ ਸੋਮਨਾਥ ਜੀ ਕਾਊਂਟਰ ਤੇ ਪੈਸਾ ਜਮ੍ਹਾਂ ਕਰਵਾਉਣ ਲੱਗੇ। ਉਸੇ ਵੇਲੇ ਕਾਊਂਟਰ ਤੇ ਬੈਠੇ ਇੱਕ ਆਦਮੀ ਨੇ ਕਿਹਾ, ਸੋਮਨਾਥ ਜੀ, ਤੁਸੀਂ ਤਾਂ ਕਿਹਾ ਸੀ ਕਿ ਤੁਸੀਂ ਪੂਰੇ ਪੈਸੇ ਜਮ੍ਹਾਂ ਕਰਵਾ ਰਹੇ ਹੋ, ਪਰ ਇਹ ਤਾਂ ਸਿਰਫ ਅੱਠ ਲੱਖ ਰੁਪਏ ਹਨ। ਆਪਰੇਸ਼ਨ ਤਾਂ ਅਸੀਂ ਸ਼ੁਰੂ ਕਰ ਰਹੇ ਹਾਂ, ਪਰ ਬਾਕੀ ਦੇ ਪੈਸੇ ਤੁਸੀਂ ਜਲਦੀ ਜਮ੍ਹਾਂ ਕਰਵਾ ਦਿਓ। ਇਹ ਗੱਲ ਸੁਣ ਕੇ ਸੋਮਨਾਥ ਜੀ ਹੈਰਾਨ ਰਹਿ ਗਏ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਉਸ ਵਿੱਚ ਤਾਂ ਪੂਰੇ ਦਸ ਲੱਖ ਰੁਪਏ ਸੀ। ਉਸੇ ਵੇਲੇ ਕਾਊਂਟਰ ਤੇ ਬੈਠੇ ਆਦਮੀ ਨੇ ਕਿਹਾ ਕਿ ਜੇਕਰ ਤੁਹਾਨੂੰ ਵਿਸ਼ਵਾਸ ਨਹੀਂ ਹੈ ਤਾਂ ਤੁਸੀਂ ਕੈਮਰਾ ਚੈੱਕ ਕਰ ਸਕਦੇ ਹੋ। ਤਾਂ ਸੋਮਨਾਥ ਜੀ ਇੱਕ ਪਲ ਲਈ ਉਸ ਸਮੇਂ ਨੂੰ ਯਾਦ ਕਰਨ ਲੱਗੇ ਜਦ ਉਹਨਾਂ ਨੇ ਆਪਣੀ ਬਹੂ ਨੂੰ ਪੈਸੇ ਦਿੱਤੇ ਸੀ ਤੇ ਫਿਰ ਬੋਲੇ, ਨਹੀਂ ਨਹੀਂ, ਸਾਨੂੰ ਦੂਸਰੇ ਕੀ ਠੱਗਣਗੇ, ਇਹ ਠੇਕਾ ਤਾਂ ਸਾਡੇ ਆਪਣਿਆਂ ਨੇ ਲੈ ਰੱਖਿਆ ਹੈ। ਮੈਂ ਹੁਣੇ ਆਉਂਦਾ ਹਾਂ। ਉਧਰ ਘਰ ਉਹਨਾਂ ਦਾ ਪੁੱਤ ਮਨੀਸ਼ ਥੋੜ੍ਹੀ ਚਿੰਤਾ ਵਿੱਚ ਬੈਠਾ ਸੀ ਤਾਂ ਮੀਨਾ ਬੋਲੀ, ਤੁਸੀਂ ਚਿੰਤਾ ਕਿਉਂ ਕਰਦੇ ਹੋ? ਅੱਜ ਤਾਂ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਪਰੇਸ਼ਾਨੀ ਖਤਮ ਹੋਣ ਵਾਲੀ ਹੈ। ਤੁਹਾਡੀ ਮਾਂ ਦਾ ਇਲਾਜ ਹੋ ਜਾਵੇਗਾ ਤਾਂ ਅਸੀਂ ਵੀ ਘੁੰਮਣ ਜਾ ਸਕਾਂਗੇ। ਫਿਰ ਮਨੀਸ਼ ਬੋਲਿਆ, ਪੈਸਿਆਂ ਦੀ ਬਹੁਤ ਜ਼ਿਆਦਾ ਤੰਗੀ ਚੱਲ ਰਹੀ ਹੈ ਤੇ ਘੁੰਮਣ ਤੇ ਤਾਂ ਘੱਟੋ ਘੱਟ ਪੰਜਾਹ ਹਜ਼ਾਰ ਚਾਹੀਦੇ ਹਨ। ਜੇਕਰ ਪੈਸੇ ਹੋਣਗੇ ਤਾਂ ਹੀ ਤਾਂ ਜਾਵਾਂਗੇ ਨਾ। ਉਸੇ ਵੇਲੇ ਮੀਨਾ ਬੋਲੀ, ਤੁਸੀਂ ਮੇਰਾ ਇੰਨਾ ਖਿਆਲ ਰੱਖਦੇ ਹੋ ਤੇ ਮੈਂ ਤੁਹਾਡਾ ਇੰਨਾ ਬੋਝ ਵੀ ਘੱਟ ਨਹੀਂ ਕਰ ਸਕਦੀ। ਹੁਣੇ ਰੁਕੋ। ਇਸ ਤਰ੍ਹਾਂ ਕਹਿੰਦੇ ਹੋਏ ਮੀਨਾ ਅੰਦਰ ਗਈ ਤੇ ਆਪਣੀ ਅਲਮਾਰੀ ਵਿੱਚੋਂ ਪੈਸੇ ਕੱਢ ਕੇ ਲਿਆਈ ਤੇ ਨੋਟਾਂ ਦੇ ਬੰਡਲਾਂ ਨਾਲ ਹਵਾ ਕਰਦੀ ਹੋਈ ਬੋਲੀ, ਬਸ ਤੁਸੀਂ ਮੇਰੀ ਚਿੰਤਾ ਕਰਿਆ ਕਰੋ, ਮੈਂ ਕਿਸੇ ਹੋਰ ਚਿੰਤਾ ਨੂੰ ਤੁਹਾਡੇ ਕੋਲ ਫਟਕਣ ਤੱਕ ਨਹੀਂ ਦੇਵਾਂਗੀ। ਫਿਰ ਮਨੀਸ਼ ਬੋਲਿਆ, ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ? ਤਾਂ ਮੀਨਾ ਨੇ ਕਿਹਾ, ਤੁਸੀਂ ਅੰਬ ਖਾਓ, ਗੁਠਲੀਆਂ ਕਿਉਂ ਗਿਣਦੇ ਹੋ? ਤੁਹਾਡੀ ਇਹੀ ਆਦਤ ਮੈਨੂੰ ਚੰਗੀ ਨਹੀਂ ਲੱਗਦੀ। ਤਾਂ ਮਨੀਸ਼ ਬੋਲਿਆ, ਇਹ ਗੱਲ ਤਾਂ ਸੱਚ ਹੈ, ਸਭ ਦੀ ਚਿੰਤਾ ਕਰ ਕਰਕੇ ਮੇਰਾ ਦਿਮਾਗ ਖਰਾਬ ਹੋ ਗਿਆ ਹੈ। ਹੁਣ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਹੁਣ ਤਾਂ ਪੱਕਾ ਅਸੀਂ ਘੁੰਮਣ ਚੱਲਾਂਗੇ। ਇਸ ਤਰ੍ਹਾਂ ਕਹਿੰਦੇ ਹੋਏ ਦੋਨੋਂ ਖਿੜਖਿੜ ਕੇ ਹੱਸਣ ਲੱਗੇ। ਉਧਰ ਸੋਮਨਾਥ ਜੀ ਜਦ ਘਰ ਆਏ ਤਾਂ ਪੁੱਤ ਤੇ ਬਹੂ ਦੀਆਂ ਗੱਲਾਂ ਸੁਣ ਕੇ ਤਾੜੀ ਮਾਰਦੇ ਹੋਏ ਬੋਲੇ, ਵਾਹ, ਤੁਸੀਂ ਤਾਂ ਕਮਾਲ ਹੀ ਕਰ ਦਿੱਤਾ। ਉੱਥੇ ਤੁਹਾਡੀ ਮਾਂ ਜ਼ਿੰਦਗੀ ਤੇ ਮੌਤ ਨਾਲ ਲੜ ਰਹੀ ਹੈ ਤੇ ਤੁਸੀਂ ਦੋਨੋਂ ਆਪਣੇ ਹੀ ਘਰ 'ਚ ਪੈਸੇ ਚੋਰੀ ਕਰਕੇ ਉਸੇ ਪੈਸਿਆਂ ਨਾਲ ਘੁੰਮਣ ਦੇ ਸੁਪਨੇ ਦੇਖ ਰਹੇ ਹੋ।
ਉਸੇ ਸਮੇਂ ਆਪਣੇ ਪਿਓ ਦੇ ਪਿੱਛੇ ਪੁਲਿਸ ਨੂੰ ਆਇਆ ਦੇਖ ਕੇ ਮਨੀਸ਼ ਤੇ ਮੀਨਾ ਦੇ ਪਸੀਨੇ ਛੁੱਟ ਗਏ। ਮੀਨਾ ਕੰਬਦੀ ਹੋਈ ਆਵਾਜ਼ ਵਿੱਚ ਬੋਲੀ, ਇਹ ਕੀ ਕਹਿ ਰਹੇ ਹੋ ਤੁਸੀਂ ਬਾਊ ਜੀ? ਕੁਝ ਸੋਚ ਸਮਝ ਕੇ ਗੱਲ ਕਰੋ। ਮੈਂ ਕਿਹੜੀ ਚੋਰੀ ਕੀਤੀ ਹੈ? ਫਿਰ ਸੋਮਨਾਥ ਜੀ ਬੋਲੇ, ਜ਼ਿਆਦਾ ਭੋਲੀ ਨਾ ਬਣ ਬਹੂ, ਤੂੰ ਐਨੀ ਵੀ ਨਾਸਮਝ ਨਹੀਂ ਹੈ। ਜਿਸ ਦਿਨ ਤੂੰ ਪੈਸੇ ਸੰਭਾਲ ਕੇ ਰੱਖਣ ਦੀ ਗੱਲ ਕਹੀ ਸੀ, ਸ਼ੱਕ ਤਾਂ ਮੈਨੂੰ ਤੇਰੇ ਤੇ ਉਸੇ ਦਿਨ ਹੋਇਆ ਸੀ। ਫਿਰ ਮੈਂ ਸੋਚਿਆ ਕਿ ਤੇਰੀ ਸੱਸ ਵੀ ਤਾਂ ਤੇਰੀ ਮਾਂ ਵਰਗੀ ਹੀ ਹੈ। ਤੂੰ ਉਸ ਨੂੰ ਕੋਈ ਤਕਲੀਫ ਨਹੀਂ ਆਉਣ ਦੇਵੇਂਗੀ, ਉਸ ਦੇ ਨਾਲ ਕੁਝ ਗਲਤ ਨਹੀਂ ਕਰੇਂਗੀ। ਮਨੀਸ਼ ਬੋਲਿਆ, ਬਾਊ ਜੀ, ਤੁਹਾਨੂੰ ਸ਼ਰਮ ਨਹੀਂ ਆਉਂਦੀ ਆਪਣੀ ਬਹੂ ਤੇ ਇਸ ਤਰ੍ਹਾਂ ਦਾ ਇਲਜ਼ਾਮ ਲਗਾਉਂਦੇ ਹੋਏ? ਤੁਹਾਡੇ ਕੋਲ ਕੀ ਸਬੂਤ ਹੈ ਕਿ ਪੈਸੇ ਮੀਨਾ ਨੇ ਲਏ ਹਨ? ਤਾਂ ਸੋਮਨਾਥ ਜੀ ਨੇ ਉਸੇ ਵੇਲੇ ਦੱਸ ਦਿੱਤਾ ਕਿ ਮੇਰੇ ਬੈਗ ਵਿੱਚੋਂ ਪੰਜ ਸੌ ਰੁਪਏ ਦੇ ਨੋਟਾਂ ਦੇ ਚਾਰ ਬੰਡਲ ਗਾਇਬ ਹਨ। ਤੇ ਮਨੀਸ਼ ਨੇ ਜਦ ਮੀਨਾ ਦੇ ਹੱਥ ਵਿੱਚ ਦੇਖਿਆ ਤਾਂ ਉਸਦੇ ਹੱਥ ਵਿੱਚ ਪੰਜ ਸੌ ਦੇ ਨੋਟਾਂ ਦੇ ਚਾਰ ਬੰਡਲ ਹੀ ਸੀ। ਤਾਂ ਮੀਨਾ ਬੋਲੀ, ਬਾਊ ਜੀ, ਹੁਣ ਤੁਹਾਡੀ ਜ਼ਿੰਦਗੀ ਦੇ ਦਿਨ ਹੀ ਕਿੰਨੇ ਬਚੇ ਹਨ ਤੇ ਤੁਸੀਂ ਉਮਰ 'ਚ ਉਹਨਾਂ ਤੇ ਇੰਨਾ ਪੈਸਾ ਪਾਣੀ ਦੀ ਤਰ੍ਹਾਂ ਬਹਾ ਰਹੇ ਹੋ। ਮਾਂ ਦੇ ਇਲਾਜ ਨੂੰ ਛੱਡੋ, ਖੁਦ ਵੀ ਚੈਨ ਨਾਲ ਰਹੋ ਤੇ ਸਾਨੂੰ ਵੀ ਰਹਿਣ ਦਿਓ। ਇੰਨਾ ਸੁਣਦੇ ਹੀ ਸੋਮਨਾਥ ਜੀ ਗੁੱਸੇ ਨਾਲ ਲਾਲ ਹੋ ਗਏ ਤੇ ਉਹਨਾਂ ਨੇ ਇੱਕ ਜ਼ੋਰਦਾਰ ਥੱਪੜ ਆਪਣੀ ਬਹੂ ਦੀ ਗੱਲ੍ਹ ਤੇ ਜੜ ਦਿੱਤਾ। ਬਾਊ ਜੀ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੀ ਪਤਨੀ ਤੇ ਹੱਥ ਚੁੱਕਣ ਦੀ? ਉਸੇ ਵੇਲੇ ਇੱਕ ਹੋਰ ਥੱਪੜ ਦੀ ਆਵਾਜ਼ ਨਾਲ ਪੂਰਾ ਘਰ ਗੂੰਜ ਉੱਠਿਆ। ਮਨੀਸ਼ ਆਪਣੀ ਗੱਲ੍ਹ ਤੇ ਹੱਥ ਰੱਖ ਕੇ ਚੁੱਪਚਾਪ ਖੜ੍ਹਾ ਹੋ ਗਿਆ। ਫਿਰ ਸੋਮਨਾਥ ਜੀ ਬੋਲੇ ਕਿ ਇਸੇ ਦਿਨ ਲਈ ਮੈਂ ਤੈਨੂੰ ਪੜ੍ਹਾ ਲਿਖਾ ਕੇ ਵੱਡਾ ਕੀਤਾ ਸੀ ਕਿ ਤੂੰ ਆਪਣੇ ਮਾਂ ਪਿਓ ਨੂੰ ਹੀ ਖੂਨ ਦੇ ਹੰਝੂ ਰੁਆਵੇਂ। ਫਿਰ ਸੋਮਨਾਥ ਜੀ ਬੋਲੇ, ਇੰਸਪੈਕਟਰ ਸਾਹਿਬ, ਗ੍ਰਿਫਤਾਰ ਕਰ ਲਓ ਇਹਨਾਂ ਦੋਨਾਂ ਨੂੰ। ਮੈਨੂੰ ਇਹੋ ਜਿਹੀ ਔਲਾਦ ਨਹੀਂ ਚਾਹੀਦੀ ਜੋ ਆਪਣੇ ਮਾਂ ਪਿਓ ਦੇ ਮਰਨ ਦੀ ਰਾਹ ਦੇਖ ਰਹੀ ਹੋਵੇ। ਇੰਨਾ ਸੁਣਦੇ ਹੀ ਮਨੀਸ਼ ਆਪਣੇ ਪਿਓ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਬੋਲਿਆ, ਨਹੀਂ ਬਾਊ ਜੀ, ਇਸ ਤਰ੍ਹਾਂ ਨਾ ਕਰੋ, ਅਸੀਂ ਬਰਬਾਦ ਹੋ ਜਾਵਾਂਗੇ, ਅਸੀਂ ਕਿਤੇ ਦੇ ਨਹੀਂ ਰਹਾਂਗੇ, ਬਸ ਇੱਕ ਵਾਰ ਸਾਨੂੰ ਮਾਫ ਕਰ ਦਿਓ। ਪੁੱਤ, ਭੁੱਲ ਨਾ, ਤੇਰਾ ਬਾਪ ਹਾਂ। ਜੇਕਰ ਮੈਂ ਤੈਨੂੰ ਪੜ੍ਹਾ ਲਿਖਾ ਕੇ ਇਸ ਕਾਬਲ ਬਣਾ ਸਕਦਾ ਹਾਂ ਤਾਂ ਤੈਨੂੰ ਸਮਾਂ ਆਉਣ ਤੇ ਸਬਕ ਵੀ ਸਿਖਾ ਸਕਦਾ ਹਾਂ। ਉਂਝ ਵੀ ਮੈਨੂੰ ਆਪਣੇ ਘਰ 'ਚ ਚੋਰਾਂ ਦੀ ਕੋਈ ਜ਼ਰੂਰਤ ਨਹੀਂ ਹੈ, ਜੋ ਜਿਸ ਥਾਲੀ ਵਿੱਚ ਖਾਂਦੇ ਹਨ ਉਸੇ ਵਿੱਚ ਛੇਦ ਕਰਦੇ ਹਨ। ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ। ਤਾਂ ਮਨੀਸ਼ ਆਪਣੇ ਪਿਓ ਦੇ ਪੈਰ ਫੜ ਕੇ ਗਿੜਗਿੜਾਉਂਦੇ ਹੋਏ ਕਹਿਣ ਲੱਗਾ, ਨਹੀਂ ਪਾਪਾ, ਮੈਨੂੰ ਮਾਫ ਕਰ ਦਿਓ। ਬਹੁਤ ਸਾਰਾ ਪੈਸਾ ਲਗਾ ਕੇ ਮੈਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਹੈ। ਮੈਂ ਜੇਲ੍ਹ ਚਲਾ ਜਾਵਾਂਗਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਵੇਗਾ। ਇਸ ਤੋਂ ਪਹਿਲਾਂ ਕਿ ਸੋਮਨਾਥ ਜੀ ਕੁਝ ਕਹਿੰਦੇ, ਮੀਨਾ ਬੋਲੀ, ਇਸ ਤਰ੍ਹਾਂ ਦਾ ਵੀ ਕੀ ਹੋ ਗਿਆ, ਸਾਨੂੰ ਫਾਂਸੀ ਥੋੜ੍ਹੀ ਹੀ ਹੋ ਜਾਵੇਗੀ। ਮੇਰੇ ਪਾਪਾ ਦੇ ਕੋਲ ਬਹੁਤ ਪੈਸੇ ਹਨ, ਉਹ ਮੈਨੂੰ ਇੱਕ ਪਲ ਵਿੱਚ ਜੇਲ੍ਹ ਤੋਂ ਛੁਡਾ ਲੈਣਗੇ ਤੇ ਉਸ ਤੋਂ ਬਾਅਦ ਅਸੀਂ ਮੇਰੇ ਪਾਪਾ ਦੇ ਨਾਲ ਹੀ ਰਹਾਂਗੇ। ਤਾਂ ਮਨੀਸ਼ ਨੇ ਗੁੱਸੇ 'ਚ ਆ ਕੇ ਆਪਣੀ ਪਤਨੀ ਨੂੰ ਇੱਕ ਜ਼ੋਰਦਾਰ ਥੱਪੜ ਮਾਰਿਆ ਤੇ ਬੋਲਿਆ, ਸਿਰਫ ਤੇਰੀਆਂ ਇਹਨਾਂ ਹਰਕਤਾਂ ਦੀ ਵਜ੍ਹਾ ਨਾਲ ਅੱਜ ਮੈਨੂੰ ਇਹ ਦਿਨ ਦੇਖਣੇ ਪੈ ਰਹੇ ਹਨ ਤੇ ਤੇਰੀਆਂ ਹਰਕਤਾਂ ਦਾ ਜ਼ਿੰਮੇਦਾਰ ਕਿਤੇ ਨਾ ਕਿਤੇ ਮੈਂ ਵੀ ਹਾਂ। ਅੱਜ ਮੈਂ ਆਪਣੇ ਹੀ ਘਰ ਵਿੱਚ ਚੋਰ ਬਣ ਬੈਠਾ ਹਾਂ। ਸੋਮਨਾਥ ਜੀ ਨੇ ਆਪਣੇ ਪੁੱਤ ਨੂੰ ਆਪਣੀ ਗਲਤੀ ਦਾ ਪਛਤਾਵਾ ਕਰਦੇ ਹੋਏ ਦੇਖ ਪੁਲਿਸ ਨੂੰ ਵਾਪਸ ਜਾਣ ਨੂੰ ਕਿਹਾ ਤੇ ਫਿਰ ਉਹਨਾਂ ਦੋਨਾਂ ਨੂੰ ਬੋਲੇ, ਹੁਣ ਤੁਸੀਂ ਆਪਣੇ ਝਗੜੇ ਸੁਲਝਾਉਂਦੇ ਰਹੋ, ਮੈਨੂੰ ਤਾਂ ਆਪਣੀ ਪਤਨੀ ਦੀ ਜਾਨ ਬਚਾਉਣੀ ਹੈ, ਇਹ ਪੈਸਾ ਮੇਰੇ ਹਵਾਲੇ ਕਰੋ। ਤਾਂ ਉਹਨਾਂ ਦੀ ਬਹੂ ਮੀਨਾ ਨੇ ਇੱਕ ਹੱਥ ਨਾਲ ਆਪਣੇ ਗਲ ਨੂੰ ਸਹਿਲਾਉਂਦੇ ਹੋਏ ਦੂਜੇ ਹੱਥ ਨਾਲ ਨੋਟਾਂ ਦਾ ਬੰਡਲ ਚੁੱਕ ਕੇ ਆਪਣੇ ਸਹੁਰੇ ਨੂੰ ਵਾਪਸ ਕਰ ਦਿੱਤਾ। ਜਾਣ ਤੋਂ ਪਹਿਲਾਂ ਸੋਮਨਾਥ ਜੀ ਬੋਲੇ, ਤੇ ਹਾਂ, ਤੁਸੀਂ ਆਪਣੇ ਰਹਿਣ ਦਾ ਇੰਤਜ਼ਾਮ ਉੱਪਰ ਦੀ ਮੰਜ਼ਿਲ ਤੇ ਕਰ ਲਓ, ਕਿਉਂਕਿ ਹੁਣ ਮੈਂ ਆਪਣੀ ਪਤਨੀ ਦੇ ਨਾਲ ਸ਼ਾਂਤੀ ਨਾਲ ਰਹਿਣਾ ਚਾਹੁੰਦਾ ਹਾਂ ਤੇ ਇਸ ਗੱਲ ਤੇ ਕੋਈ ਬਹਿਸ ਨਹੀਂ ਹੋਵੇਗੀ। ਮੈਂ ਨਹੀਂ ਚਾਹੁੰਦਾ ਕਿ ਹੁਣ ਮੇਰੀ ਪਤਨੀ ਕੋਈ ਹੋਰ ਪਰੇਸ਼ਾਨੀ ਝੱਲੇ। ਜਿਸ ਪੁੱਤ ਨੂੰ ਆਪਣੀ ਜਾਨ ਲੁਟਾ ਕੇ ਅਸੀਂ ਪਾਲ-ਪੋਸ ਕੇ ਵੱਡਾ ਕੀਤਾ, ਉਸਨੇ ਹੀ ਆਪਣੀ ਮਾਂ ਦੇ ਲਈ ਕੁਝ ਨਾ ਕੀਤਾ, ਤਾਂ ਹੁਣ ਮੈਨੂੰ ਹੀ ਕਠੋਰ ਕਦਮ ਚੁੱਕਣਾ ਪਵੇਗਾ। ਇੰਨਾ ਕਹਿੰਦੇ ਹੋਏ ਸੋਮਨਾਥ ਜੀ ਉੱਥੋਂ ਚਲੇ ਗਏ। ਉਸੇ ਵੇਲੇ ਮੀਨਾ ਬੋਲੀ, ਇਹ ਗੱਲ ਤਾਂ ਗਲਤ ਹੈ ਤੁਹਾਡੇ ਬਾਊ ਜੀ ਦੀ, ਇਸ ਤਰ੍ਹਾਂ ਕਿਵੇਂ ਕਰ ਸਕਦੇ ਹਨ? ਫਿਰ ਮਨੀਸ਼ ਨੇ ਕਿਹਾ, ਚੁੱਪ ਹੋ ਜਾ, ਤੂੰ ਭੁੱਲ ਰਹੀ ਹੈ ਕਿ ਇਹ ਘਰ ਉਹਨਾਂ ਦਾ ਹੈ ਤੇ ਸਾਨੂੰ ਉਸ ਤਰ੍ਹਾਂ ਹੀ ਕਰਨਾ ਪਵੇਗਾ ਜਿਵੇਂ ਉਹ ਕਹਿੰਦੇ ਹਨ, ਨਹੀਂ ਤਾਂ ਆਪਣਾ ਸਮਾਨ ਚੱਕੋ ਤੇ ਜਾਓ, ਇੱਥੇ ਮੈਂ ਤਾਂ ਇੱਥੇ ਹੀ ਰਹਾਂਗਾ। ਕਰੀਬ ਇੱਕ ਹਫ਼ਤੇ ਬਾਅਦ ਆਸ਼ਾ ਜੀ ਸਿਹਤਮੰਦ ਹੋ ਕੇ ਘਰ ਵਾਪਸ ਆ ਗਈ। ਅੱਜ ਉਹਨਾਂ ਨੂੰ ਘਰ ਖਾਲੀ-ਖਾਲੀ ਲੱਗ ਰਿਹਾ ਸੀ, ਤਾਂ ਜਿਵੇਂ ਹੀ ਉਹਨਾਂ ਨੇ ਇਸ ਬਾਰੇ ਆਪਣੇ ਪਤੀ ਤੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਤੁਹਾਡੀ ਬਹੂ ਦੀ ਇੱਛਾ ਉੱਪਰ ਵਾਲੀ ਮੰਜ਼ਿਲ ਤੇ ਰਹਿਣ ਦੀ ਸੀ ਤੇ ਮੈਂ ਵੀ ਚਾਹੁੰਦਾ ਸੀ ਕਿ ਹੁਣ ਤੂੰ ਆਪਣੇ ਸ਼ੌਂਕ ਪੂਰੇ ਕਰੇ। ਤੈਨੂੰ ਛੋਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਬਹੁਤ ਚੰਗਾ ਲੱਗਦਾ ਸੀ ਨਾ, ਤਾਂ ਹੁਣ ਜਲਦੀ ਹੀ ਮੈਂ ਇਸ ਘਰ ਵਿੱਚ ਕੋਚਿੰਗ ਸੈਂਟਰ ਸ਼ੁਰੂ ਕਰ ਰਿਹਾ ਹਾਂ। ਬੁਢਾਪੇ 'ਚ ਅਸੀਂ ਜਿੰਨੇ ਵਿਅਸਤ ਰਹਾਂਗੇ, ਓਨਾ ਹੀ ਚਿੰਤਾਵਾਂ ਤੋਂ ਦੂਰ ਰਹਾਂਗੇ। ਇਹ ਗੱਲ ਸੁਣ ਕੇ ਆਸ਼ਾ ਜੀ ਬਹੁਤ ਖੁਸ਼ ਹੋ ਗਈ। ਹੁਣ ਦੋਨੋਂ ਪਤੀ ਪਤਨੀ ਆਪਣੀ ਕਮਾਈ ਨਾਲ ਆਪਣਾ ਖਰਚਾ ਚਲਾ ਰਹੇ ਸੀ। ਕਦੇ ਪੁੱਤ ਪੈਸਿਆਂ ਨਾਲ ਮਦਦ ਕਰਨਾ ਵੀ ਚਾਹੁੰਦਾ ਤਾਂ ਸੋਮਨਾਥ ਜੀ ਉਸ ਨੂੰ ਜਵਾਬ ਦਿੰਦੇ ਕਿ ਦੁੱਧ ਦਾ ਜਲਿਆ ਲੱਸੀ ਨੂੰ ਵੀ ਫੂਕਾਂ ਮਾਰ ਕੇ ਪੀਂਦਾ ਹੈ। ਪਹਿਲਾਂ ਵੀ ਮੈਂ ਸਿਰ ਚੁੱਕ ਕੇ ਜੀਆ ਕਰਦਾ ਸੀ ਤੇ ਅੱਜ ਵੀ ਸਿਰ ਚੁੱਕ ਕੇ ਜੀਵਾਂਗਾ। ਤੂੰ ਆਪਣੀ ਤੇ ਆਪਣੀ ਪਤਨੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ, ਬਸ ਆਪਣੀ ਮਾਂ ਨੂੰ ਕਦੇ ਦੁੱਖ ਨਾ ਦੇਵੀਂ, ਨਹੀਂ ਤਾਂ ਮੈਂ ਬਰਦਾਸ਼ਤ ਨਹੀਂ ਕਰਾਂਗਾ। ਉਸ ਦਿਨ ਤੋਂ ਬਾਅਦ ਉਸ ਘਟਨਾ ਦਾ ਜ਼ਿਕਰ ਕਿਸੇ ਨੇ ਵੀ ਆਸ਼ਾ ਜੀ ਦੇ ਸਾਹਮਣੇ ਨਹੀਂ ਆਉਣ ਦਿੱਤਾ। ਆਸ਼ਾ ਜੀ ਵਾਰ-ਵਾਰ ਪ੍ਰਸ਼ਨ ਵਾਚਕ ਨਜ਼ਰਾਂ ਨਾਲ ਆਪਣੇ ਪਤੀ ਨੂੰ ਦੇਖਦੀ ਤੇ ਕਹਿੰਦੀ, ਆਖਰ ਪੁੱਤ ਤੇ ਬਹੂ ਸਹੀ ਰਸਤੇ ਤੇ ਕਿਵੇਂ ਆ ਗਏ? ਤੁਸੀਂ ਇਸ ਤਰ੍ਹਾਂ ਦਾ ਕੀ ਕੀਤਾ? ਤਾਂ ਸੋਮਨਾਥ ਜੀ ਹੱਸਦੇ ਹੋਏ ਕਹਿੰਦੇ, ਪੁੱਤ ਪੁੱਤ ਹੁੰਦਾ ਹੈ ਤੇ ਪਿਓ ਪਿਓ ਹੁੰਦਾ ਹੈ। ਤਾਂ ਦੋਸਤੋ, ਕੀ ਸੋਮਨਾਥ ਜੀ ਨੇ ਜੋ ਕਦਮ ਚੁੱਕਿਆ ਉਹ ਸਹੀ ਸੀ? ਉਹਨਾਂ ਦਾ ਤਰੀਕਾ ਸਹੀ ਸੀ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਸਾਡੀ ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਵੀ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।